ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਗੱਲ ਕਰੋ, ਵਾਹਿਗੁਰੂ ਭਲਾ ਕਰੇਗਾ। ਆਪਾਂ ਦਿਲ ਥੋੜ੍ਹੀ ਕਰਦਾ ਵੀ ਅਸੀਂ ਇਹੋ ਜਿਹੀਆਂ ਗੱਲਾਂ ਕਰੀਏ। ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਭਲਾ ਕਰੂਗਾ। ਰੋਵੋ ਨਾ ਤੁਸੀਂ, ਬੜੇ ਪਿਆਰ ਦੇ ਨਾਲ ਗੱਲ ਕਰੋ। ਤੇ ਸਿੱਖ ਸੰਗਤਾਂ ਜਿਹੜੀਆਂ ਬਹੁਤ ਮਦਦ ਕਰਦੀਆਂ ਨੇ, ਉਹ ਵੀ ਤੁਹਾਡੀ ਮਦਦ ਕਰਨਗੀਆਂ ਜ਼ਰੂਰ। ਤੇ ਕੀ ਹੋਇਆ ਸੀ ਤੁਹਾਡੇ ਭਰਾ ਨੂੰ?
ਉਹਦੇ ਅੰਦਰ ਮਤਲਬ ਲੀਵਰ 'ਚ ਨੁਕਸ ਸੀ।
ਅੱਛਾ, ਅੱਛਾ।
ਇੱਕ ਮਤਲਬ ਇਹਦੇ ਮਤਲਬ ਚੂਕਣਿਆਂ 'ਤੇ ਜ਼ਿਆਦਾ ਜ਼ਖਮ ਹੋ ਗਏ ਸੀ ਤੇ ਉਹ ਮਤਲਬ ਸਾਹ ਨਾਲੀ ਦੇ ਨਾਲ ਜਿਹੜੇ ਸੀ ਅਟੈਚ ਸੀ, ਉਹ ਡਾਕਟਰ ਕਹਿੰਦੇ ਸੀ ਜੇ ਆਪਰੇਸ਼ਨ ਕਰਦੇ ਹਾਂ ਤੇ ਖਤਰਾ ਵਾ। ਉਹਨਾਂ ਇੱਕ ਮਸ਼ੀਨ ਦੇ ਵਿੱਚ ਪਾ ਛੱਡਿਆ। 16 ਲੱਖ ਰੁਪਈਆ ਜਿਹੜਾ ਉਹ ਅਸੀਂ ਆਪਣਾ ਮਕਾਨ ਵੇਚ ਕੇ ਉੱਤੇ ਲਾ ਤਾ। ਹਾਲਾਤ ਬਹੁਤ ਬੱਤਰ ਤੋਂ ਬੱਤਰ ਹੋਏ ਪਏ ਆ।
ਮਤਲਬ ਗ੍ਰੰਥੀ ਸਿੰਘਾਂ ਦੇ ਕੁੱਲ ਮਿਲਾ ਕੇ ਹਾਲਾਤ ਜਿਹੜੇ ਬਦ ਤੋਂ ਬੱਤਰ ਹੀ ਆ ਤਕਰੀਬਨ।
ਬਦ ਤੋਂ ਬੱਤਰ ਹੀ ਆ। ਅਗਾਂਹ ਹੁਣ ਮੈਂ ਆਪਣੇ ਬੇਟੇ ਨੂੰ, ਆਪਣੇ ਭਤੀਜੇ ਨੂੰ ਇਸ ਲਾਈਨ 'ਚ ਨਹੀਂ ਲਾਇਆ ਹੋਇਆ।
ਕਿਉਂ?
ਕਿਉਂਕਿ ਇੱਕ ਤਾਂ ਸਾਡੇ ਸਮਾਜ ਦੇ ਵਿੱਚ ਇਹ ਹੋ ਗਿਆ ਵਾ ਕਿ ਗ੍ਰੰਥੀ ਨੂੰ ਕੋਈ ਵੇਖ ਕੇ ਸਿਖਾਉਂਦਾ ਹੀ ਨਹੀਂ ਗਾ ਜ਼ਿਆਦਾ ਦਰਅਸਲ 'ਚ। ਤੇ ਨਾ ਹੀ ਕੋਈ ਬੱਚਾ ਸਿੱਖਣ ਵੱਲ ਆਉਂਦਾ ਵਾ। ਜੇ ਕੋਈ ਮੰਨ ਲਓ, ਚਲੋ ਇਸ ਮਹੱਲੇ 'ਚ ਤੇ ਕਿਰਪਾ ਵਾ ਗੁਰੂ ਦੀ, ਸਾਰੇ ਸਤਿਕਾਰ ਕਰਦੇ ਆ। ਕਈ ਥਾਈਂ ਆਮ ਹੀ ਤੁਸੀਂ ਵੇਖਿਆ ਹੋਊਗਾ ਗ੍ਰੰਥੀ ਦੇ ਬੱਚਿਆਂ ਨੂੰ ਲੋਕ ਕਿੰਨਾ ਮਤਲਬ ਮਾੜਾ ਬੋਲਦੇ ਆ। ਤੇ ਪਰ ਮੈਂ ਆਪਣੇ ਬੇਟੇ ਨੂੰ ਹੁਣ ਇਨਵੇਟਰਾਂ ਬੈਟਰੀਆਂ ਦੇ ਦੁਕਾਨ ਤੇ ਲਵਾਤਾ ਵਾ। ਅਜੇ ਉਹਨੇ 10ਵੀਂ ਦੇ ਪੇਪਰ ਦਿੱਤੇ ਆ।
ਗ੍ਰੰਥੀ ਨਹੀਂ ਬਣਾਉਣਾ?
ਗ੍ਰੰਥੀ ਨਹੀਂ ਬਣਾਉਣਾ। ਤੇ ਸੰਥਿਆ ਉਹਨੇ ਕਰ ਲਈ ਆ।
ਸੰਥਿਆ ਕਰ ਲਈ ਪਰ ਗ੍ਰੰਥੀ ਨਹੀਂ ਬਣਾਉਣਾ।
ਗ੍ਰੰਥੀ ਨਹੀਂ ਬਣਾਉਣਾ। ਇੱਕ ਮੇਰਾ ਬੱਚਾ ਤੇ 17 ਸਾਲਾਂ ਦਾ ਨਾ ਬੇਟਾ ਵੱਡਾ।
ਪੜ੍ਹਦੇ ਆ ਉਹ?
ਉਹ 10 ਕਰਕੇ ਹੁਣ ਲੱਗ ਗਿਆ ਵਾ ਆਪਣੇ, ਉਹੀ ਲੱਗਾ ਇਲੈਕਟ੍ਰੀਸ਼ਨ ਦੀ ਦੁਕਾਨ ਤੇ।
ਤੇ ਗਾਂਹ ਕਿਉਂ ਨਹੀਂ ਪੜ੍ਹਾਇਆ?
ਇਹੋ ਹੀ ਕਿ ਹੁਣ ਪੜ੍ਹਾਈ ਦਾ ਇਹ ਆ ਕਿ ਪੈਸਾ ਖਰਚੇ ਤੋਂ ਹੀ। ਤੇ ਬੇਟੀ ਅਜੇ ਫੋਰਥ 'ਚ ਆ, ਹੁਣ ਐਰਕੇ ਉਹਨੇ ਪੰਜਵੀਂ 'ਚ ਹੋ ਜਾਣਾ। 11 ਸਾਲਾਂ ਦੀ ਉਹ। ਤੇ ਛੋਟਾ ਅਜੇ ਹੈਗਾ ਵਾ, ਨਿੱਕਾ ਵਾ ਅਜੇ ਉਹ 3 ਕੁ ਸਾਲ ਦਾ।
ਅੱਛਾ, ਬੱਚੇ ਦੀ ਪੜ੍ਹਾਈ ਇਸ ਕਰਕੇ ਹਟਾ ਲਈ ਵੀ ਘਰ ਦੇ ਵਿੱਚ ਪੈਸਾ ਧੇਲਾ ਕੋਲ ਕੋਈ ਨਹੀਂ, ਫੀਸ ਕੌਣ ਉਤਾਰੂਗਾ, ਹਨਾ?
ਹਾਂਜੀ, ਹਾਂਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਸ਼ਬਦ ਦੇ ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਅਕਸਰ ਅਸੀਂ ਆਪਣੀ ਵੀਡੀਓਜ਼ ਦੇ ਵਿੱਚ ਤੁਹਾਨੂੰ ਗੁਰੂ ਘਰਾਂ ਦੇ ਵਜ਼ੀਰਾਂ ਦੇ ਹਾਲਾਤ ਦੱਸਦੇ ਰਹਿੰਦੇ ਹਾਂ ਤੇ ਅੱਜ ਇੱਕ ਹੋਰ ਗੁਰੂ ਕੇ ਵਜ਼ੀਰ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗੇ ਹਾਂ। ਜਿਹੜੇ ਘਰ ਵਿੱਚ ਅਸੀਂ ਬੈਠੇ ਹਾਂ ਨਾ, ਇਸ ਘਰ ਦੇ ਵਿੱਚ ਇੱਕ ਗ੍ਰੰਥੀ ਸਿੰਘ ਆਪਣੇ ਪਰਿਵਾਰ ਨੂੰ ਲੈ ਕੇ ਵਸ ਰਿਹਾ ਹੈ। ਗੁਰਦੁਆਰਾ ਸਾਹਿਬ ਡਿਊਟੀ ਕਰਦੇ ਨੇ ਗ੍ਰੰਥੀ ਦੀ ਤੇ ਕੋਈ ਬੱਧਵੀਂ ਤਨਖਾਹ ਨਹੀਂ, ਜੋ ਚੜ੍ਹਾਵਾ ਮਿਲ ਜਾਵੇ ਗੋਲਕ ਦਾ ਜਾਂ ਫਿਰ ਜੋ ਮੱਸਿਆ ਸੰਗਰਾਂਦ ਗਜਾ ਮਾਰ ਲੈਣ, ਉਹੀ ਇਹਨਾਂ ਦੀ ਕਮਾਈ ਹੈ। ਜਿਹੜੇ ਘਰ ਵਿੱਚ ਅਸੀਂ ਬੈਠੇ, ਇਹ ਘਰ ਵੀ ਇਹਨਾਂ ਦਾ ਆਪਣਾ ਨਹੀਂ, ਕਿਰਾਏ ਤੇ ਰਹਿ ਰਹੇ ਨੇ। 2000 ਰੁਪਈਆ ਲਗਭਗ ਕਿਰਾਇਆ ਇਸ ਘਰ ਦਾ। ਤੇ ਗ੍ਰੰਥੀ ਸਿੰਘਾਂ ਦੇ ਹਾਲਾਤ ਜਿਹੜੇ ਆ, ਉਹ ਤੁਹਾਨੂੰ ਅੱਜ ਦੱਸਣ ਲੱਗੇ ਆ। ਤੇ ਵੀਡੀਓ ਪੂਰੀ ਤਰ੍ਹਾਂ ਵੇਖਿਓ, ਐਂਡ ਤੱਕ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਿੱਖ ਸੰਗਤਾਂ ਤੱਕ ਇਹ ਗੱਲਬਾਤ ਪਹੁੰਚਣੀ ਚਾਹੀਦੀ ਹੈ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਗ੍ਰੰਥੀ ਨਾ ਸੰਭਾਲੇ ਤੇ ਕਿਵੇਂ ਯਾਰ ਆਪਣੀ ਸਿੱਖੀ ਨੂੰ ਬਚਾ ਸਕਾਂਗੇ। ਆਓ ਪਾਉਂਦੇ ਫਤਿਹ, ਸਾਂਝ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੰਨੇ ਕੁ ਸਮੇਂ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹੋ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੇਘਰ ਰਹਿ ਰਹੇ ਹੋ?
ਮੈਨੂੰ ਅੱਜ 16 ਸਾਲ ਹੋ ਗਏ ਆ ਤੇ ਮਤਲਬ 10 ਸਾਲ ਸਾਨੂੰ ਜਿਹੜੇ ਹੋ ਗਏ ਆ ਇਹਦੇ 'ਚ ਕਿਰਾਏ ਤੇ ਰਹਿੰਦੇ ਨੂੰ। ਹਾਂਜੀ।
ਅੱਛਾ, ਜਿਹੜੀ ਤੁਹਾਡੀ ਪਹਿਲਾ ਘਰ ਸੀਗਾ, ਜਿਸ ਤਰ੍ਹਾਂ ਤੁਹਾਡੇ ਪਿਤਾ ਦੀ ਜਾਇਦਾਦ ਹੋਊਗੀ ਜਾਂ ਵੱਡ ਵਡੇਰਿਆਂ ਦੀ ਜਾਇਦਾਦ ਹੋਊਗੀ, ਉਹ ਘਰ ਕਿੱਥੇ ਗਿਆ? ਕਿੰਨੇ ਭਰਾ ਹੋ ਤੇ ਸਾਰੀ ਵੰਡ ਵੰਡਾਈ ਕਿੱਧਰ ਗਈ ਸਾਰੀ ਉਹ?
ਮਤਲਬ ਕਿ ਉਹ ਸਾਡੇ ਕੋਲੇ 1.5 ਕਿੱਲਾ ਪੈਲੀ ਸੀ ਪਰਾਗਪੁਰੇ ਪਿੰਡ।
ਅੱਛਾ।
ਧਾਰੀਵਾਲ ਦੇ ਨਾਲ ਪਿੰਡ ਆ।
ਅੱਛਾ, ਅੱਛਾ।
ਉੱਥੇ ਸਾਡੇ ਤਾਇਆ ਜੀ ਰਹਿੰਦੇ ਸੀ ਦਿੱਲੀ, ਉਹਨਾਂ ਨੇ ਵੇਚਤੀ। ਫਿਰ ਸਾਨੂੰ ਵੀ ਇਸ ਤਰ੍ਹਾਂ ਹੀ ਨਾਲ ਆਣ ਕੇ ਤੇ ਇੱਥੇ ਹੀ 12 ਮਰਲੇ ਥਾਂ ਗੁਰੂ ਰਾਮਦਾਸ ਕਲੋਨੀ ਬਣਾਇਆ ਪੱਟੀ। ਤੇ ਮਤਲਬ ਵੱਡਾ ਭਰਾ ਜਦੋਂ ਢਿੱਲਾ ਹੋ ਗਿਆ ਤੇ ਉਹਨਾਂ ਡਾਕਟਰਾਂ ਨੇ ਕਿਹਾ ਕਿ ਇਹਦੇ ਜਿਹੜਾ ਅੰਦਰ ਨੁਕਸ ਜ਼ਿਆਦਾ ਬਣ ਗਿਆ ਵਾ ਤੇ 16-17 ਲੱਖ ਦਾ ਜਿਹੜਾ ਉਹ ਇਲਾਜ ਹੈਗਾ।
ਜੀ।
ਤੇ
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਗੱਲ ਕਰੋ, ਵਾਹਿਗੁਰੂ ਭਲਾ ਕਰੇਗਾ। ਆਪਾਂ ਦਿਲ ਥੋੜ੍ਹੀ ਕਰਦਾ ਵੀ ਅਸੀਂ ਇਹੋ ਜਿਹੀਆਂ ਗੱਲਾਂ ਕਰੀਏ। ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਭਲਾ ਕਰੂਗਾ। ਰੋਵੋ ਨਾ ਤੁਸੀਂ, ਬੜੇ ਪਿਆਰ ਦੇ ਨਾਲ ਗੱਲ ਕਰੋ। ਤੇ ਸਿੱਖ ਸੰਗਤਾਂ ਜਿਹੜੀਆਂ ਬਹੁਤ ਮਦਦ ਕਰਦੀਆਂ ਨੇ, ਉਹ ਵੀ ਤੁਹਾਡੀ ਮਦਦ ਕਰਨਗੀਆਂ ਜ਼ਰੂਰ। ਤੇ ਕੀ ਹੋਇਆ ਸੀ ਤੁਹਾਡੇ ਭਰਾ ਨੂੰ?
ਉਹਦੇ ਅੰਦਰ ਮਤਲਬ ਲੀਵਰ 'ਚ ਨੁਕਸ ਸੀ।
ਅੱਛਾ, ਅੱਛਾ।
ਇੱਕ ਮਤਲਬ ਇਹਦੇ ਮਤਲਬ ਚੂਕਣਿਆਂ ਤੇ ਜ਼ਿਆਦਾ ਜ਼ਖਮ ਹੋ ਗਏ ਸੀ ਤੇ ਉਹ ਮਤਲਬ ਸਾਹ ਨਾਲੀ ਦੇ ਨਾਲ ਜਿਹੜੇ ਸੀ ਅਟੈਚ ਸੀ, ਉਹ ਡਾਕਟਰ ਕਹਿੰਦੇ ਸੀ ਜੇ ਆਪਰੇਸ਼ਨ ਕਰਦੇ ਹਾਂ ਤੇ ਖਤਰਾ ਵਾ। ਉਹਨਾਂ ਇੱਕ ਮਸ਼ੀਨ ਦੇ ਵਿੱਚ ਪਾ ਛੱਡਿਆ। 16 ਲੱਖ ਰੁਪਈਆ ਜਿਹੜਾ ਉਹ ਅਸੀਂ ਆਪਣਾ ਮਕਾਨ ਵੇਚ ਕੇ ਉੱਤੇ ਲਾ ਤਾ।
ਮਕਾਨ ਵੀ ਵੇਚਤਾ, ਪੈਲੀ ਪੂਲੀ ਸਾਰੀ ਵੇਚ ਗਈ?
ਸਰ ਹੋ ਗਿਆ।
ਤੇ ਉਹ ਸਾਰਾ ਭਰਾ ਤੇ ਲਾਤਾ?
ਹਾਂਜੀ।
ਉਹ ਭਰਾ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਉਹਦੇ ਵਿੱਚ ਮੇਰੀ ਭਰਜਾਈ ਆ ਤੇ ਉਹਦੇ ਦੋ ਬੇਟੇ ਆ, ਇੱਕ 5 ਕੁ ਸਾਲਾਂ ਦਾ ਵਾ ਤੇ ਇੱਕ ਬੇਟੀ ਆ ਜਿਹੜੀ ਹੁਣੇ ਗਈ ਆ ਤੇ ਇੱਕ ਆ ਬੇਟਾ।
ਹੈਂ, ਉਹ ਵੀ ਬੱਚੇ ਹੁਣ ਤੁਸੀਂ ਪਾਲ ਰਹੇ ਹੋ?
ਹਾਂਜੀ, ਉਹ ਵੀ ਮੇਰੇ ਨਾਲ ਹੀ ਵਿਚਾਰੇ, ਤੇ ਕੋਈ ਭਰਜਾਈ ਆਪਦੀ ਮਿਹਨਤ ਕਰਦੀ, ਸਵਾਈ ਸੂਈ ਕਰਦੀ ਹੈ।
ਕੋਈ ਨਹੀਂ, ਆਰਾਮ ਨਾਲ ਗੱਲ ਕਰੋ, ਵਾਹਿਗੁਰੂ ਭਲਾ ਕਰੇਗਾ, ਕੋਈ ਨਹੀਂ।
ਕੋਈ ਪੈਨਸ਼ਨ ਲੱਗੀ ਹੋਈ ਆ। 3,000 ਰੁਪਈਆ ਉਹਦੀ ਪੈਨਸ਼ਨ ਆਉਂਦੀ, ਵੱਡਾ ਵਿਧਵਾ।
ਵਿਧਵਾ ਪੈਨਸ਼ਨ।
ਹਾਂਜੀ, ਇੱਕ ਬੱਚੇ ਦੀ ਨਾਲ 1500 ਰੁਪਈਆ ਵਾ ਜਿਹੜੀ। ਇਸ ਕਰਕੇ ਤੇ ਹਾਲਾਤ ਬਹੁਤ ਬੱਤਰ ਤੋਂ ਬੱਤਰ ਹੋਏ ਪਏ ਆ। ਤੇ ਇਸ ਕਰਕੇ ਸੰਗਤ ਅੱਗੇ ਬੇਨਤੀ ਆ ਕਿ ਸਾਨੂੰ ਮਕਾਨ ਇੱਕ ਇੱਕ ਦੋ ਦੋ ਜਿਹੜੇ ਉਹ ਲੈ ਕੇ ਦਿੱਤੇ ਜਾਣ ਇੱਕ ਇੱਕ। ਤੇ ਮਤਲਬ ਬੜਾ ਧੰਨਵਾਦ ਹੋਊਗਾ। ਚਲੋ ਸੰਗਤਾਂ ਨੇ ਹੀ ਸਭ ਕੁਝ ਕਰਨਾ ਹੁੰਦਾ।
ਤੇ ਗ੍ਰੰਥੀ ਦੀ ਸੇਵਾ ਕਿੰਨੇ ਕੁ ਚਿਰ ਤੋਂ ਨਿਭਾ ਰਹੇ ਹੋ ਤੁਸੀਂ?
ਇੱਥੇ?
ਨਾ, ਜਾਂ ਸ਼ੁਰੂ ਤੋਂ ਜਦੋਂ ਤੁਸੀਂ ਸਿੱਖਿਆ ਸੀ, ਪਾਠ ਸਿੱਖਿਆ ਸੀ, ਕਿੰਨੇ ਕੁ ਚਿਰ ਤੋਂ ਸੇਵਾ ਕੀਤੀ ਗ੍ਰੰਥੀ ਸਿੰਘ ਦੀ?
ਮੈਂ ਜ਼ਿਆਦਾ ਲੋਕਲ ਹੀ ਰਿਹਾ, ਮੈਨੂੰ ਇੱਥੇ 5 ਸਾਲ ਹੀ ਹੋਏ ਆਣ ਕੇ ਗ੍ਰੰਥੀ।
ਇੱਥੇ 5 ਸਾਲ ਗੁਰਦੁਆਰਾ ਸਾਹਿਬ ਪੱਕੀ ਡਿਊਟੀ ਕਰਦੇ ਹੋ?
ਹਾਂਜੀ, ਗੁਰਦੁਆਰਾ ਸਾਹਿਬ 5 ਸਾਲ ਹੋ ਗਏ।
ਤੇ ਕੀ ਇੱਥੋਂ ਗੁਰਦੁਆਰੇ ਤੁਹਾਨੂੰ ਤਨਖਾਹ ਕੀ ਮਿਲਦੀ ਆ ਤੇ ਕੀ ਤੁਹਾਨੂੰ ਪ੍ਰੋਫਿਟ ਕੀ ਹੁੰਦਾ ਮਹੀਨੇ ਦਾ?
ਇੱਥੇ ਕੋਈ ਤਨਖਾਹ ਨਹੀਂ ਗੀ ਮੇਰੀ। ਇੱਥੇ ਮੈਨੂੰ ਬਸ ਇਹੋ ਜਿਹੜੀ 4-5 ਹਜ਼ਾਰ ਤਨਖਾਹ ਆਪਣੀ ਸੰਗਰਾਂਦ ਦੀ ਉਗਰਾਹੀ ਹੋ ਜਾਂਦੀ ਆ, ਗੋਲਕ 1500-1600 ਨਿਕਲ ਆਉਂਦੀ, ਬਸ ਇਹੀ ਆ।
ਇਹੀ ਮਿਲਦਾ?
ਹਾਂਜੀ।
ਤੇ ਪਰਿਵਾਰ ਦੇ ਹੁਣ ਤੁਸੀਂ ਆਪਦੇ ਪਰਿਵਾਰ ਤੁਹਾਡਾ ਕਿੰਨੇ ਜੀ ਆ?
ਅਸੀਂ ਇਹ ਮੇਰੀ ਘਰ ਦੀ ਤੇ ਦੋ ਬੇਟੇ ਤੇ ਇੱਕ ਬੇਟੀ ਆ, ਪੰਜ ਹੀ ਆ ਅਸੀਂ ਤੇ।
ਪੰਜ ਹੀ ਤੁਸੀਂ?
ਤੇ ਭੈਣ ਮੇਰੀ ਪਾ ਕੇ ਛੇ।
ਭੈਣ, ਛੇ ਜੀ।
ਹਾਂਜੀ।
ਤੇ ਘਰ ਵੀ ਆਪਣਾ ਨਹੀਂ ਹੈਗਾ?
ਘਰ ਵੀ ਆਪਣਾ ਨਹੀਂ ਹੈਗਾ, ਹਾਂਜੀ।
ਤੁਹਾਨੂੰ ਲੱਗਦਾ ਵੀ ਇਹ 4-5 ਹਜ਼ਾਰ ਦੇ ਨਾਲ ਤੁਸੀਂ ਕਦੀ ਆਪਣਾ ਘਰ ਬਣਾ ਸਕੋਗੇ?
ਨਹੀਂ, ਬੜਾ ਮੁਸ਼ਕਲ ਹੈ ਜੀ। 4-5 ਹਜ਼ਾਰ ਦੇ ਨਾਲ ਤੇ ਮਸਾਂ ਘਰ ਦਾ ਗੁਜ਼ਾਰਾ ਮਸਾਂ ਹੀ ਤੁਰਦਾ ਵਾ। ਤੇ ਬਾਕੀ ਇਹ ਜਿਹੜਾ ਮਹੱਲਾ ਵਾ ਬਹੁਤ ਵਧੀਆ ਵਾ।
ਅੱਛਾ।
ਹਾਂਜੀ, ਉਂਝ ਵੀ ਚਲੋ ਇਹ ਨਹੀਂ, ਗੁਰੂ ਦੀ ਕਿਰਪਾ ਵਾ, ਮਹੱਲਾ ਬਾਂਹ ਫੜ ਲੈਂਦਾ ਵਾ।
ਬਾਂਹ ਫੜਦਾ।
ਹਾਂਜੀ, ਕਿਉਂਕਿ ਇਹਨਾਂ ਨੇ ਮੇਰੇ ਭਰਾ ਦਾ ਸਾਰਾ ਇੱਥੇ ਸੰਸਕਾਰ ਦਾ ਸਭ ਕੁਛ ਇਹਨਾਂ ਕੀਤਾ। ਤੇ ਬਟ ਮਾਤਾ ਵੀ ਸਾਲ ਪਿੱਛੋਂ ਪੂਰੀ ਹੋ ਗਈ ਸੀ, ਉਹਦਾ ਵੀ ਜਿਹੜਾ ਇਹਨਾਂ ਨੇ ਕੀਤਾ ਮਹੱਲੇ ਨੇ। ਮਹੱਲਾ ਬਹੁਤ ਵਧੀਆ ਵਾ। ਇਹ ਆ ਵੀ ਇਹ ਵੀ ਵਿਚਾਰੇ ਦੁਕਾਨਾਂ ਵਾਲੇ ਆ, ਜਿੰਨੇ ਜਿੰਨੇ ਜੋਗੇ ਹੈਗੇ, ਚਲੋ ਸ਼ਰਧਾ ਨਾਲ ਚਲੋ ਸੇਵਾ ਕਰ ਲੈਂਦੇ ਆ। ਤੇ ਬਾਕੀ ਉਗਰਾਹੀ ਇਹੋ ਹੀ ਹੁੰਦੀ ਆ ਜਿਹੜੀ ਤੁਹਾਨੂੰ ਪਤਾ ਹੀ ਆ।
ਮਤਲਬ 4-5 ਹਜ਼ਾਰ ਦੇ ਨਾਲ ਉਹਦੇ ਵਿੱਚੋਂ 2000 ਕਿਰਾਇਆ ਚੱਲ ਜਾਂਦਾ ਤੇ 3000 ਦੇ ਨਾਲ ਤੁਸੀਂ ਛੇ ਜੀ ਪਾਲ ਰਹੇ ਹੋ।
ਹਾਂਜੀ। ਤੇ ਕੋ ਬੱਚਿਆਂ ਦੇ ਤਰ੍ਹਾਂ ਸਕੂਲ ਦੇ ਖਰਚੇ ਖੁਰਚੇ ਆ ਜਾਂਦੇ ਬੱਚਿਆਂ ਦੇ। ਬਸ ਇਹੀ ਆ, ਕੋਈ ਹੋਰ ਕੋਈ ਏਡੀ ਨਹੀਂ। ਜਾਂ ਆਸੇ ਪਾਸੇ ਪਿੰਡਾਂ ਦੇ ਵਿੱਚ ਜਾ ਕੇ ਫਿਰ ਰਾਤ ਬਰਾਤੇ ਪਾਠ ਤੇ ਚੱਲ ਜਾਈਦਾ। ਜਾਂ ਕਿਸੇ ਦੇ ਘਰੇ ਡਿਊਟੀ ਤਰ੍ਹਾਂ ਲੱਗ ਜਾਂਦੀ ਬਸ। ਤੇ ਉਹ ਵੀ ਮਹੀਨੇ ਦੇ ਵਿੱਚ ਸਾਰੇ ਤਿੰਨ ਚਾਰ ਪਾਠ ਹੀ ਆਉਂਦੇ ਆ। ਤੇ ਇਹ ਮਹੱਲੇ 'ਚ ਵੀ ਮਸਾਂ ਇੱਕ ਦੋ ਪ੍ਰੋਗਰਾਮ ਹੀ ਜਿਹੜੇ ਆਉਂਦੇ ਆ।
ਮਤਲਬ ਗ੍ਰੰਥੀ ਸਿੰਘਾਂ ਦੇ ਕੁੱਲ ਮਿਲਾ ਕੇ ਹਾਲਾਤ ਜਿਹੜੇ ਬਦ ਤੋਂ ਬੱਤਰ ਹੀ ਆ।
ਬਦ ਤੋਂ ਬੱਤਰ ਹੀ ਆ। ਅਗਾਂਹ ਹੁਣ ਮੈਂ ਆਪਣੇ ਬੇਟੇ ਨੂੰ, ਆਪਣੇ ਭਤੀਜੇ ਨੂੰ ਇਸ ਲਾਈਨ 'ਚ ਨਹੀਂ ਲਾਇਆ ਹੋਇਆ।
ਕਿਉਂ?
ਕਿਉਂਕਿ ਇੱਕ ਤਾਂ ਸਾਡੇ ਸਮਾਜ ਦੇ ਵਿੱਚ ਇਹ ਹੋ ਗਿਆ ਵਾ ਕਿ ਗ੍ਰੰਥੀ ਨੂੰ ਕੋਈ ਵੇਖ ਕੇ ਸਿਖਾਉਂਦਾ ਹੀ ਨਹੀਂ ਗਾ ਜ਼ਿਆਦਾਤਰ ਅਸਲ 'ਚ। ਤੇ ਨਾ ਹੀ ਕੋਈ ਬੱਚਾ ਸਿੱਖਣ ਵੱਲ ਆਉਂਦਾ ਵਾ। ਜੇ ਕੋਈ ਮੰਨ ਲਓ, ਚਲੋ ਇਸ ਮਹੱਲੇ 'ਚ ਤੇ ਕਿਰਪਾ ਵਾ ਗੁਰੂ ਦੀ, ਸਾਰੇ ਸਤਿਕਾਰ ਕਰਦੇ ਆ। ਕਈ ਥਾਈਂ ਆਮ ਹੀ ਤੁਸੀਂ ਵੇਖਿਆ ਹੋਊਗਾ ਗ੍ਰੰਥੀ ਦੇ ਬੱਚਿਆਂ ਨੂੰ ਲੋਕ ਕਿੰਨਾ ਮਤਲਬ ਮਾੜਾ ਬੋਲਦੇ ਆ। ਤੇ ਪਰ ਮੈਂ ਆਪਣੇ ਬੇਟੇ ਨੂੰ ਹੁਣ ਇਨਵੇਟਰਾਂ ਬੈਟਰੀਆਂ ਦੇ ਦੁਕਾਨ ਤੇ ਲਵਾਤਾ ਵਾ। ਅਜੇ ਉਹਨੇ 10ਵੀਂ ਦੇ ਪੇਪਰ ਦਿੱਤੇ।
ਗ੍ਰੰਥੀ ਨਹੀਂ ਬਣਾਉਣਾ?
ਗ੍ਰੰਥੀ ਨਹੀਂ ਬਣਾਉਣਾ। ਤੇ ਸੰਥਿਆ ਉਹਨੇ ਕਰ ਲਈ ਆ।
ਸੰਥਿਆ ਕਰ ਲਈ ਪਰ ਗ੍ਰੰਥੀ ਨਹੀਂ ਬਣਾਉਣਾ।
ਗ੍ਰੰਥੀ ਨਹੀਂ ਬਣਾਉਣਾ, ਹਾਂਜੀ।
ਸਿਰਫ ਚਲੋ ਬਾਣੀ, ਗੁਰੂ ਦੇ ਨਾਲ ਜੁੜੇ ਰਹਿਣ ਵਾਸਤੇ ਸੰਥਿਆ ਜ਼ਰੂਰ ਕਰਾਈ।
ਹਾਂਜੀ, ਤੇ ਬੱਚੇ ਬੇਟੇ ਨੇ ਵੀ ਸੰਥਿਆ ਕਰ ਲਈ ਹੈ ਵੀ ਅਖੰਡ ਪਾਠਾਂ ਦੇ ਨਾਲ ਮੇਰੇ ਘਰੇ ਡਿਊਟੀ ਲਾ ਆਉਂਦਾ।
ਅੱਛਾ, ਅੱਛਾ। ਦੋ ਬੇਟੇ ਤੁਹਾਡੇ?
ਨਹੀਂ, ਭਤੀਜਾ ਮੇਰਾ ਹੈ।
ਅੱਛਾ, ਭਤੀਜਾ।
ਹਾਂਜੀ, ਤੇ ਇਹ ਵੀ ਕਹਿੰਦਾ ਕਿ ਮੈਂ ਮਤਲਬ ਚਾਚਾ ਜੀ ਪਾਠ ਨਹੀਂ ਕਰਨੇ, ਕਿ ਮੈਂ ਹੋਰ ਕੋਈ ਕੰਮ ਪਾਸੇ ਕਰ ਲੈਨਾ ਸਾਈਡ ਤੇ।
ਇਹ ਕਮਾਈ ਨਹੀਂ ਜਦੋਂ ਆਉਣੀ ਤੇ ਕਮਾਈ ਜਦੋਂ ਆਵੇ ਤੇ ਫੇਰ ਹੀ।
ਜੇ ਕਮਾਈ ਆਵੇ ਤੇ ਫੇਰ ਹੀ ਹੈ ਨਾ, ਹਨਾ। ਜ਼ਿਆਦਾ ਰੈਗੂਲਰ ਚੱਲਦੇ ਰਹਿਣ, ਕੰਮ ਚੱਲਦਾ ਰਵੇ ਤੇ ਫੇਰ ਹੁੰਦਾ।
ਭਾਈ ਸਾਹਿਬ, ਕੀ ਲੱਗਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਹੁਣ ਜੇ ਮੰਨ ਲਓ ਗ੍ਰੰਥੀ ਆਪਣੇ ਬੱਚੇ ਨੂੰ ਗ੍ਰੰਥੀ ਨਹੀਂ ਬਣਾਉਣਾ ਚਾਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਆਪਾਂ ਗ੍ਰੰਥੀ ਕਿੱਥੋਂ ਲੱਭਿਆ ਕਰਾਂਗੇ ਜੇ ਇਹੋ ਹਾਲਾਤ ਰਹੇ ਤਾਂ?
ਵੇਖੋ ਜੀ, ਇਹ ਤਾਂ ਸਾਡੀ ਸਿਰਮੌਰ ਕਮੇਟੀ ਹੈ, ਸ਼੍ਰੋਮਣੀ ਕਮੇਟੀ। ਹਾਂ। ਸਾਡੇ ਵਿੱਚ ਘਾਟ ਹੋ ਗਈ ਹੈ ਪ੍ਰਚਾਰ ਦੀ। ਸਭ ਤੋਂ ਵੱਡੀ ਗੱਲ ਪ੍ਰਚਾਰ ਹੋਵੇ, ਸਾਡੇ ਬੱਚੇ ਜਿਹੜੇ ਉਹ ਸਿੱਖੀ ਨਾਲ ਜੁੜਨ। ਤੇ ਚਲੋ ਮਹਾਰਾਜ ਦੀ ਕਿਰਪਾ ਕਰੇ, ਕਿਤੇ ਮੌਕਾ ਬਣਿਆ, ਮੈਂ ਤੁਹਾਨੂੰ ਆਪਣੇ ਇੱਥੇ ਬੱਚੇ ਵੀ ਮੇਰੇ ਕੋਲ ਹੁੰਦੇ ਆ।
ਅੱਛਾ, ਅੱਛਾ।
ਜਦੋਂ ਮੈਂ ਨਵਾਂ ਨਵਾਂ ਆਇਆ ਉਦੋਂ ਇੱਥੇ ਕੋਈ ਬੱਚਾ ਨਹੀਂ ਸੀ ਆਉਂਦਾ।
ਅੱਛਾ, ਹੁਣ ਆਉਂਦੇ ਸਿੱਖਣ ਪੜ੍ਹਨ?
ਹੁਣ ਮੇਰੇ ਕੋਲੇ 15-20 ਬੱਚੇ ਆ।
ਵਾਹ।
ਜਿਹੜੇ ਆਉਂਦੇ ਆ। ਤੇ ਉਹ ਹੁਣ ਆ ਪੇਪਰਾਂ ਕਰਕੇ ਉਹ ਵੀ ਹੁਣ ਰੁੱਝੇ ਹੋਏ, ਉਹਨਾਂ ਨੂੰ ਬੰਦ ਕੀਤਾ ਹੋਇਆ ਜੇ। ਹੁਣ ਗਾਂਹ ਜਦੋਂ ਗਰਮੀਆਂ ਦੇ ਵਿੱਚ ਉਹ ਫਿਰ ਮੇਰੇ ਕੋਲ ਆਇਆ ਕਰਨਗੇ। ਬਤੌਰ ਭਾਈ ਗੁਰਨਿਸ਼ਾਨ ਸਿੰਘ ਜਿਹੜੇ ਸੀ, ਬਾਹਰ ਚਲੇ ਗਏ, ਵਿਦੇਸ਼ ਗਏ ਹੋਏ ਆ।
ਹਾਂ ਹਾਂ
ਉਹ ਇੱਥੇ ਲਾਉਂਦੇ ਰਹੇ ਆ ਕਲਾਸਾਂ ਗੁਰਮਤਿ ਦੀਆਂ। ਉਦੋਂ ਸਾਡੇ ਕੋਲ 60-70 ਬੱਚੇ ਹੁੰਦੇ ਸੀ।
ਜੀ ਜੀ
ਤੇ ਉਹ ਹੁਣ ਗਏ ਹੋਏ ਆ, ਉਹ ਜਦੋਂ ਆਉਣਗੇ ਫਿਰ ਅਸੀਂ ਕਲਾਸਾਂ ਜਿਹੜੀਆਂ ਸ਼ੁਰੂ ਕਰ ਲਵਾਂਗੇ। ਤੇ ਬਾਕੀ ਇਹ ਮਹੱਲੇ ਦੇ ਵਿੱਚ ਪਿਆਰ ਬਹੁਤ ਆ, ਬਹੁਤ ਹੀ ਵਧੀਆ ਬੰਦੇ ਆ। ਮਤਲਬ
ਪਰ ਸਾਰੇ ਮਤਲਬ ਘਰਾਂ ਵਰਗੇ ਘਰ ਆ, ਕੌਣ ਕਿਸੇ ਨੂੰ ਦਿੰਦਾ?
ਕੌਣ ਕਿਸੇ ਨੂੰ ਦਿੰਦਾ ਹੈ। ਤੇ ਬਾਕੀ ਉਹ ਚਲੋ ਇੰਨਾ ਕਿ ਹਾਲੀ ਮਾਲੀ ਜਿਵੇਂ ਬੰਦਾ ਕੋਈ ਕਿਸੇ ਗੱਲ ਦੀ ਲੋੜ ਹੋਵੇ, ਉਹ ਪੁੱਛਦੇ ਰਹਿੰਦੇ, ਬਾਬਾ ਜੀ ਕਿਸੇ ਗੱਲ ਦੀ ਚੀਜ਼ ਦੀ ਲੋੜ ਹੋਵੇ ਤੇ ਦੱਸਿਓ। ਇੰਨਾ ਜ਼ਰੂਰ ਇਸ ਮਹੱਲੇ ਦਾ ਬਹੁਤ ਵਧੀਆ ਜਿਹੜਾ ਵਾ ਸੁਭਾਅ ਆ। ਇਵੇਂ ਨਹੀਂ ਕਿਸੇ ਨੂੰ ਕਹਿ ਦੇਣਾ ਕਿ ਆਹ ਮਾੜਾ ਉਹ ਮਾੜਾ। ਬਹੁਤ ਹੀ ਵਧੀਆ ਬੰਦੇ ਨੇ ਇੱਥੇ ਵੀ।
ਹੁਣ ਤੁਹਾਨੂੰ ਮੁਸ਼ਕਲ ਕੀ ਆ ਰਹੀ ਹੈ? ਤੇ
ਮੈਨੂੰ ਮੁਸ਼ਕਲ ਇਹੀ ਆ ਕਿ ਮੇਰਾ ਜਿਹੜਾ ਨਾ ਮਕਾਨ ਬਣਾ ਕੇ ਦਿੱਤਾ ਜਾਵੇ। ਕੋਈ ਸਿੱਖ ਸੰਗਤਾਂ ਕੋਈ ਮਕਾਨ 4-4 ਮਰਲੇ, 5-5 ਮਰਲੇ ਜਿਹੜਾ ਬਣਿਆ ਬਣਾਇਆ ਲੈ ਕੇ ਦਿੱਤਾ ਜਾਵੇ, ਕਿਉਂਕਿ ਜਗ੍ਹਾ ਵੀ ਹੈ ਨਹੀਂ ਨਾ। ਕੋਈ ਜਗ੍ਹਾ ਹੋਵੇ ਤੇ ਫਿਰ ਚਲੋ ਕੋਈ ਬਣ ਜਾਂਦਾ ਹੈ ਨਾ।
ਬਿਲਕੁਲ।
ਤੇ ਅੱਜ ਕੱਲ੍ਹ ਮਕਾਨ ਵੀ 7-7, 8-8 ਲੱਖ ਤੋਂ ਘੱਟ ਨਹੀਂ ਆਉਂਦਾ ਕੋਈ। ਤੇ ਜੇ ਇਹੋ ਹੀ ਬੇਨਤੀ ਆ ਸੰਗਤ ਅੱਗੇ ਕਿ ਵੀ ਚੱਲ ਬੱਚੇ ਨਿੱਕੇ ਆ ਤੇ ਚੱਲ ਹੁਣ ਬਣ ਜਾਵੇ। ਜਿੰਨੇ ਨੂੰ ਬੱਚਿਆਂ ਨੇ ਸਟੈਂਡ ਲੈਣਾ ਉਹਨਾਂ ਚਿਰ ਨੂੰ ਚਲੋ ਆਪੇ ਮਹਾਰਾਜ ਕਿਰਪਾ ਕਰੇ, ਹੋਰ ਕੁਛ ਸੱਚੇ ਪਾਤਸ਼ਾਹ ਰਹਿਮਤ ਕਰ ਦੇਣਗੇ।
ਕਿੰਨੀ ਕਿੰਨੀ ਉਮਰ ਹੈ ਬੱਚਿਆਂ ਦੀ?
ਇੱਕ ਮੇਰਾ ਬੱਚਾ ਤੇ 17 ਸਾਲਾਂ ਦਾ ਨਾ ਬੇਟਾ ਵੱਡਾ।
ਪੜ੍ਹਦੇ ਆ ਉਹ?
ਉਹ 10 ਕਰਕੇ ਹੁਣ ਲੱਗ ਗਿਆ ਵਾ ਆਪਣੇ, ਉਹੀ ਲੱਗਾ ਇਲੈਕਟ੍ਰੀਸ਼ਨ ਦੀ ਦੁਕਾਨ ਤੇ।
ਤੇ ਗਾਂਹ ਕਿਉਂ ਨਹੀਂ ਪੜ੍ਹਾਇਆ?
ਇਹੋ ਹੀ ਕਿ ਹੁਣ ਪੜ੍ਹਾਈ ਦਾ ਇਹ ਆ ਕਿ ਪੈਸਾ ਖਰਚੇ ਤੋਂ ਹੀ। ਤੇ ਬੇਟੀ ਅਜੇ ਫੋਰਥ 'ਚ ਆ, ਹੁਣ ਐਰਕੇ ਉਹਨੇ ਪੰਜਵੀਂ 'ਚ ਹੋ ਜਾਣਾ। 11 ਸਾਲਾਂ ਦੀ ਉਹ। ਤੇ ਛੋਟਾ ਅਜੇ ਹੈਗਾ ਵਾ, ਨਿੱਕਾ ਵਾ ਜੇ ਉਹ 3 ਕੁ ਸਾਲ ਦਾ।
ਅੱਛਾ, ਬੱਚੇ ਦੀ ਪੜ੍ਹਾਈ ਇਸ ਕਰਕੇ ਹਟਾ ਲਈ ਵੀ ਘਰ ਦੇ ਵਿੱਚ ਪੈਸਾ ਧੇਲਾ ਕੋਲ ਕੋਈ ਨਹੀਂ, ਫੀਸ ਕੌਣ ਤਾਰੂਗਾ, ਹਨਾ?
ਹਾਂਜੀ ਹਾਂਜੀ।
ਹਾਂਜੀ।
ਤੇ ਵੱਡੇ ਬੇਟੇ ਆ ਉਹ, ਮੇਰੇ ਭਰਾ ਦੀ ਕੁੜੀ ਜਿਹੜੀ ਉਹ ਬੀਏ 'ਚ ਪੜ੍ਹਦੀ, ਉਹਨੂੰ ਉਹਦੀ ਟੀਚਰ ਪੜ੍ਹਾ ਰਹੀ ਆ ਕੈਰੋਂ ਤੋਂ।
ਅੱਛਾ, ਉਸੇ ਦੀ ਟੀਚਰ ਸੇਵਾ ਕਰ ਰਹੀ ਵੀ ਮੈਂ ਪੜ੍ਹਾ ਦਿੰਦੀ।
ਹਾਂਜੀ, ਮੈਂ ਪੜ੍ਹਾ ਦਿੰਦੀ ਹਾਂ। ਤੇ ਉਹਦੀ ਡਿਪਰੈਸ਼ਨ 'ਚ ਆ ਗਈ ਸੀ ਉਹ, ਤੇ ਉਹਦੀ ਮਤਲਬ ਦਿਮਾਗ ਦੀ ਦਵਾਈ ਚੱਲਦੀ ਜਦੋਂ ਦੇ ਡੈਡੀ ਦੀ ਡੈਥ ਹੋਈ ਆ। ਤੇ ਨਾਲ ਉਹਦਾ ਦਵਾਈ ਦਾ ਵੀ ਚਲੋ ਕੋਈ ਮਹੱਲੇ ਵਾਲੇ ਕਰ ਦਿੰਦੇ ਖਰਚਾ ਕੋਈ ਤਰ੍ਹਾਂ ਆਪ। ਇਸ ਤਰ੍ਹਾਂ ਜਿਵੇਂ ਹੁਣ ਸੰਗਰਾਂਦ ਦਾ, ਇਸ ਤਰ੍ਹਾਂ ਮੈਂ ਕੋਈ ਪੈਸੇ ਪਾ ਕੇ ਦਵਾਈ ਜਿਹੜੀ 7-8 ਹਜ਼ਾਰ ਰੁਪਈਏ ਦੀ ਦਵਾਈ ਜਿਹੜੀ ਉਹ।
ਜੀ ਜੀ। ਹੁਣ ਤੁਸੀਂ ਦੱਸਿਆ ਵੀ ਤੁਹਾਡੀ ਕਮਾਈ ਖੁਦ ਦੀ 4-5 ਹਜ਼ਾਰ ਹੈ ਲਗਭਗ, ਹਨਾ?
ਹਾਂਜੀ ਹਾਂਜੀ।
ਉਹ ਚੋਂ 2000 ਕਿਰਾਇਆ ਨਿਕਲ ਜਾਂਦਾ, ਫਿਰ ਗੁਜ਼ਾਰਾ ਕਿੱਦਾਂ ਹੁੰਦਾ ਹੈ?
ਇਦਾਂ ਹੀ ਕਿ ਚਲੋ ਆਈ ਚਲਾਈ ਹੈਗੇ। ਜਿਵੇਂ ਹੁਣ ਪਾਠਾਂ 'ਤੇ ਚਲੇ ਗਏ, ਪਾਠਾਂ ਤੋਂ ਆਣ ਕੇ ਬਸ ਜਿਹੜਾ ਕੋਈ ਸੌਦਾ ਲੈਂਦਾ, ਬਸ ਇਸ ਤਰ੍ਹਾਂ ਹੀ ਚਲੋ ਫੇਰ ਕਿਸੇ ਨਾ ਕਿਸੇ ਬੰਨੇ ਕਿਸੇ ਗ੍ਰੰਥੀ ਸਿੰਘ ਨੂੰ ਫੋਨ ਕਰ ਲਿਆ, ਉਹਦੇ ਨਾਲ ਚਲੇ ਗਏ। ਇਹ ਕਰਕੇ ਤਰ੍ਹਾਂ ਡਿਊਟੀਆਂ ਲਾ ਲਾ ਕੇ ਚੱਲ।
ਇੱਕ ਨਾ ਬਾਬਾ ਜੀ, ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀ ਜਿਹੜੀਆਂ NRI ਲੋਕ ਨੇ, ਉਹ ਬਹੁਤ ਲੋਕ ਜਿਹੜੇ ਆ ਸਿੱਖ ਸੰਗਤਾਂ ਮਦਦ ਕਰਦੀਆਂ ਨੇ, ਉਹ ਤੁਹਾਡੀ ਮਦਦ ਕਰ ਸਕਣ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈਗਾ 77194 64366।
ਦੁਬਾਰਾ ਬੋਲ ਦਿਓ।
77194 64366।
ਇੱਕ ਅਪੀਲ ਕਰੋ ਸਿੱਖ ਸੰਗਤਾਂ ਨੂੰ, ਤੁਹਾਡੀ ਮਦਦ ਕਰਨ।
ਤੇ ਸਿੱਖ ਸੰਗਤ ਜੀ, ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਬੱਚੇ ਛੋਟੇ ਆ, ਭਰਾ ਦੇ ਵੀ ਬੱਚੇ ਮੇਰੇ ਕੋਲ ਰਹਿੰਦੇ ਆ, ਤੇ ਇਹ ਕਰਕੇ ਸਾਨੂੰ ਮਕਾਨ ਬਣਾ ਕੇ ਦਿੱਤਾ ਜਾਵੇ, ਦੋ ਮਕਾਨ ਬਣਾ ਕੇ ਦਿੱਤੇ ਜਾਣ। ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਨੇ ਭਾਈ ਸਾਹਿਬ ਜੀ, ਇਹ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਪੱਟੀ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ। ਤੇ ਭਾਈ ਸਾਹਿਬ ਦਾ ਨਾਂ ਕੀ ਭਾਜੀ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ। ਸੁਖਵਿੰਦਰ ਸਿੰਘ ਇੱਥੇ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਨੇ। ਮੋਬਾਈਲ ਨੰਬਰ ਅਸੀਂ ਤੁਹਾਨੂੰ ਸਕਰੀਨ ਤੇ ਵੀ ਚਲਾ ਦਿਆਂਗੇ, ਭਾਈ ਸਾਹਿਬ ਨੇ ਉੱਦਾਂ ਵੀ ਬੋਲ ਦਿੱਤਾ ਹੈ। ਤੇ ਕਿਉਂ ਸਾਡੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਯਾਰ ਅਸੀਂ ਲੰਗਰ ਲਾਉਣ ਜੋਗੇ ਰਹਿ ਗਏ? ਸੜਕਾਂ ਤੇ ਲੰਗਰ ਲਾ ਦਿੰਦੇ ਹਾਂ, ਵੱਡੇ ਵੱਡੇ ਸਮਾਗਮ ਕਰਾ ਦਿੰਦੇ ਹਾਂ, ਪਰ ਜਿਹੜੇ ਲੋਕਾਂ ਨੇ, ਜਿਸ ਤਰ੍ਹਾਂ ਹੁਣ ਭਾਈ ਸਾਹਿਬ ਕਹਿ ਰਹੇ ਮੇਰੇ ਕੋਲ 20 ਤੋਂ 25 ਬੱਚੇ ਜਿਹੜੇ ਆ ਉਹ ਗੁਰਬਾਣੀ ਦੀ ਸੰਥਿਆ ਕਰਨ ਵਾਸਤੇ ਆਉਂਦੇ ਨੇ, ਜਿਹੜੇ ਲੋਕਾਂ ਨੇ ਸਾਡੇ ਬੱਚਿਆਂ ਨੂੰ ਗੁਰਮਤਿ ਦਾ ਗਿਆਨ ਦੇਣਾ ਸੀ, ਅਸੀਂ ਉਹੀ ਨਹੀਂ ਸੰਭਾਲ ਸਕੇ। ਇਹ ਤਾਂ ਇੱਕ ਸਾਡੀ ਕੌਮ ਵਾਸਤੇ ਸ਼ਰਮ ਦੀ ਗੱਲ ਹੈ। ਸਰਮੌਰ ਜਥੇਬੰਦੀ ਸਾਡੀ ਸ਼੍ਰੋਮਣੀ ਕਮੇਟੀ, ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਦੇ ਮਾਰੇ ਨੇ, ਗੁਰੂ ਕੇ ਵਜ਼ੀਰ ਨੇ, ਆਪਾਂ ਬਾਬਾ ਬੁੱਢਾ ਸਾਹਿਬ ਦੀ ਪਦਵੀ ਦਿੰਦੇ ਹਾਂ, ਕਿਉਂਕਿ ਗ੍ਰੰਥੀ ਸਾਹਿਬਾਨ, ਪਹਿਲੇ ਜਿਹੜੇ ਗ੍ਰੰਥੀ ਸੀ ਉਹ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਨਵਾਜਿਆ ਸੀ ਕਿ ਪਹਿਲੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਉਹਨਾਂ ਨੂੰ ਨਵਾਜਿਆ ਗਿਆ ਸੀ। ਜੇ ਬਾਬਾ ਬੁੱਢਾ ਸਾਹਿਬ ਜੀ ਦਾ ਸਤਿਕਾਰ ਕਰਦੇ ਹੋ ਤੇ ਇਹ ਉਸੇ ਲੜੀ ਨੂੰ ਅੱਗੇ ਤੋਰ ਰਹੇ ਗ੍ਰੰਥੀ ਸਿੰਘ ਸਾਡੇ, ਇਹਨਾਂ ਦਾ ਵੀ ਮਾਣ ਸਤਿਕਾਰ ਬਣਦਾ। ਬਹੁਤ ਸਾਰੇ ਸਾਡੇ NRI ਵੀਰ ਬੈਠੇ ਨੇ ਜਿਹੜੇ ਬੜੇ ਬੜੇ ਲੰਗਰ ਲਾਉਂਦੇ ਨੇ, ਵੱਡੇ ਵੱਡੇ ਸਮਾਗਮ ਦੇ ਵਿੱਚ ਹਿੱਸੇ ਪਾਉਂਦੇ ਨੇ। ਇੱਥੋਂ ਤੱਕ ਕਈ ਵਾਰੀ ਆਪਾਂ ਖਬਰਾਂ ਸੁਣਦੇ ਹੁੰਦੇ, ਕਿਸੇ ਨੇ ਦਰਬਾਰ ਸਾਹਿਬ ਸੋਨੇ ਦਾ ਹਾਰ ਚੜ੍ਹਾ ਤਾ, ਕਿਸੇ ਨੇ ਇੰਨੇ ਕੀਮਤੀ ਦੁਸ਼ਾਲੇ ਚੜ੍ਹਾ ਤੇ, ਰੁਮਾਲੇ ਚੜ੍ਹਾ ਤੇ, ਚੰਦੋਏ ਚੜ੍ਹਾ ਤੇ। ਉਹ ਕੀਮਤੀ ਰੁਮਾਲੇ ਮੈਂ ਇਹ ਨਹੀਂ ਕਹਿੰਦਾ ਨਾ ਚੜ੍ਹਾਓ, ਪਰ ਇੱਧਰ ਵੀ ਧਿਆਨ ਦੇਣ ਦੀ ਲੋੜ ਹੈ ਜਿੱਥੇ ਗੁਰੂ ਕੇ ਵਜ਼ੀਰਾਂ ਨੂੰ ਲੋੜ ਹੈ, ਕਿਉਂਕਿ ਡਾਕਟਰ ਦੀ ਲੋੜ ਤਾਂ ਉੱਥੇ ਹੁੰਦੀ ਹੈ ਜਿੱਥੇ ਕੋਈ ਬਿਮਾਰ ਹੋਵੇ। ਸੋ ਇਹਨਾਂ ਜੇ ਆਪਾਂ ਆਪਣੇ ਗ੍ਰੰਥੀ ਨਾ ਸੰਭਾਲ ਸਕੇ ਨਾ, ਤੇ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਗ੍ਰੰਥੀ ਸਿੰਘ ਨਹੀਂ ਲੱਭਣਾ। ਇਹ ਲੋਕ ਨੇ ਜਿਹੜੇ ਸਾਡੇ ਬੱਚਿਆਂ ਨੂੰ ਅਰਦਾਸਾਂ ਕਰਕੇ ਕੋਈ ਬਾਹਰ ਭੇਜਦਾ ਹੈ, ਕਿਸੇ ਨੂੰ ਪੁੱਤਰ ਦੀ ਔਲਾਦ ਚਾਹੀਦੀ ਹੈ ਤਾਂ ਉਹ ਵੀ ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਾਉਂਦਾ ਹੈ। ਯਾਰ, ਇਹ ਤੁਹਾਡੇ ਭਲੇ ਵਾਸਤੇ ਅਰਦਾਸਾਂ ਕਰਦੇ ਨੇ ਤੇ ਇਹਨਾਂ ਦਾ ਘਰ ਕਿਉਂ ਨਾ ਬਣੇ? ਸੋ ਇੱਕ ਸਿੱਖ ਸੰਗਤਾਂ ਨੂੰ ਅਪੀਲ ਹੈ, ਪੰਥ ਨੂੰ ਅਪੀਲ ਹੈ ਕਿ ਜ਼ਰੂਰ ਇਸ ਗ੍ਰੰਥੀ ਸਿੰਘ ਦੀ ਬਾਂਹ ਫੜੀ ਜਾਵੇ। ਪੱਟੀ ਸ਼ਹਿਰ ਦੇ ਵਿੱਚ ਮੌਜੂਦ ਹਾਂ, ਜ਼ਿਲ੍ਹਾ ਤਰਨਤਾਰਨ। ਬਾਬਾ ਜੀ ਨੇ ਮੋਬਾਈਲ ਨੰਬਰ ਦੱਸ ਦਿੱਤਾ ਵੀਡੀਓ ਦੇ ਵਿੱਚ, ਅਸੀਂ ਸਕਰੀਨ ਤੇ ਵੀ ਚਲਾ ਦਿਆਂਗੇ। ਜ਼ਰੂਰ ਬਾਬਾ ਜੀ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸ਼ਬਦ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।